ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ twenty-four X seven Punjab. Muktsar Punjab ਪਾਣੀਆਂ ਦੇ ਸੈਂਪਲ ਵਿੱਚੋਂ ਤੇਤੀ ਫੇਲ ਤੇ ਅਠਾਰਾਂ ਹੋਏ ਪਾਸ। ਮੁਕਤਸਰ ਜ਼ਿਲ੍ਹੇ ਵਿੱਚ ਪਾਣੀ ਦੀ ਗੁਣਵੱਤਾ ਤੇ ਗੰਭੀਰ ਸੰਕਟ ਦਾ ਸਾਹਮਣਾ ਕਰ ਰਿਹਾ ਹੈ, ਕਿਉਂਕਿ ਚਾਲੂ ਸਾਲ ਦੇ ਪਿਛਲੇ ਤਿੰਨ ਮਹੀਨਿਆਂ ਦੌਰਾਨ ਟੈਸਟ ਕੀਤੇ ਗਏ ਹਨ ਤੇ ਪਾਣੀ ਦੇ ਨਮੂਨਿਆਂ ਵਿੱਚੋਂ ਲਗਭਗ ਸੱਠ ਫੀਸਦੀ ਨਮੂਨੇ ਪੀਣ ਯੋਗਤਾ ਟੈਸਟ ਵਿੱਚ ਫੇਲ ਹੋ ਗਏ ਹਨ। ਮੁਕਤਸਰ ਜ਼ਿਲ੍ਹੇ ਵਿੱਚੋਂ ਪਾਣੀ ਦੇ ਕੁੱਲ ਪੰਜਾਹ ਨਮੂਨੇ ਵੱਖ-ਵੱਖ ਥਾਵਾਂ ਤੋਂ ਇਕੱਠੇ ਕੀਤੇ ਗਏ ਹਨ, ਜਿਨ੍ਹਾਂ ਵਿੱਚੋਂ ਕੇਵਲ ਅਠਾਰਾਂ ਹੀ ਮਨੁੱਖੀ ਸੇਵਾ ਲਈ ਯੋਗ ਪਾਏ ਗਏ ਹਨ। ਬਾਕੀ ਤੇਤੀ ਨਮੂਨੇ ਬੈਕਟੀਰੀਅਲ ਸੰਪਰਕ ਜਾਂ ਹੋਰ ਅਸ਼ੁੱਧਤਾਵਾਂ ਕਾਰਨ ਗੈਰ ਪੀਣ ਯੋਗ ਪਾਏ ਗਏ ਹਨ। ਇਸ ਬਾਰੇ ਜਾਣਕਾਰੀ ਦਿੰਦਿਆਂ ਹੋਇਆ ਡਾਕਟਰ ਹਰਕਿਰਨ ਨੇ ਦੱਸਿਆ ਹੈ ਕਿ ਸਾਡੇ ਵੱਲੋਂ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਵੱਖ-ਵੱਖ ਥਾਵਾਂ ਤੇ ਵੱਖ-ਵੱਖ ਪਾਣੀ ਦੇ ਸੈਂਪਲ ਭਰੇ ਗਏ ਸਨ। ਇਹ ਸੈਂਪਲ ਜਨਵਰੀ, ਫਰਵਰੀ, ਮਾਰਚ ਤਿੰਨ ਮਹੀਨਿਆਂ ਦੇ ਦੌਰਾਨ ਭਰੇ ਗਏ ਸਨ ਅਤੇ ਪੰਜਾਹ ਸੈਂਪਲ ਭਰੇ ਗਏ ਸਨ, ਜਿਨ੍ਹਾਂ ਵਿੱਚੋਂ ਲੈਬੋਰੇਟਰੀ ਵਿੱਚ ਟੈਸਟ ਕਰਵਾਉਣ ਵਿੱਚ ਤੇਤੀ ਸੈਂਪਲ ਫੇਲ ਹੋ ਗਏ ਹਨ ਅਤੇ ਅਠਾਰਾਂ ਸੈਂਪਲ ਹੀ ਪਾਸ ਹੋਏ ਹਨ। ਉਹਨਾਂ ਨੇ ਕਿਹਾ ਹੈ ਕਿ ਕਈ ਥਾਵਾਂ ਤੇ ਜੇਕਰ ਜ਼ਰੂਰਤ ਪੈਂਦੀ ਹੈ ਤਾਂ ਤੁਸੀਂ ਕੈਰੋਟਿਨ ਕਰਕੇ ਉਸ ਥਾਂ ਦਾ ਸੈਂਪਲ ਦੁਬਾਰਾ ਭਰਦੇ ਹਾਂ, ਜਿੱਥੇ ਸਾਨੂੰ ਪਾਣੀ ਦੇ ਸਰੋਤ ਬਦਲਣ ਦੀ ਜ਼ਰੂਰਤ ਪੈਂਦੀ ਹੈ ਤਾਂ ਉੱਥੇ ਸਰੋਤ ਬਦਲਣ ਦੇ ਹੁਕਮ ਜਾਰੀ ਵੀ ਕੀਤੇ ਗਏ ਹਨ। ਉਹਨਾਂ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਜੇਕਰ ਤੁਸੀਂ ਉਸੇ ਥਾਂ ਤੋਂ ਪਾਣੀ ਪੀ ਰਹੇ ਹੋ ਤਾਂ ਤੁਹਾਨੂੰ ਜਾਂਚ ਜ਼ਰੂਰ ਕਰਨੀ ਚਾਹੀਦੀ ਹੈ। ਪਾਣੀ ਜ਼ਿਆਦਾਤਰ ਉਬਾਲ ਕੇ ਪੀਣਾ ਚਾਹੀਦਾ ਹੈ। ਪਾਣੀ ਜ਼ਿਆਦਾਤਰ ਇਸਤੇਮਾਲ ਕੀਤਾ ਜਾ ਸਕੇ ਤਾਂ ਕਿ ਬਿਮਾਰੀਆਂ ਤੋਂ ਬਚਿਆ ਜਾ ਸਕੇ।
ਮੇਰਾ ਨਾਮ ਡਾਕਟਰ ਹਰਕੀਰਤਨ ਸਿੰਘ ਹੈ ਜੀ। ਇਸ ਟਾਈਮ ਮੈਂ ਜ਼ਿਲ੍ਹਾ ਐਪੀਡੈਮੀਓਲੋਜਿਸਟ ਦੇ ਤੌਰ 'ਤੇ ਸ਼੍ਰੀ ਮੁਕਤਸਰ ਸਾਹਿਬ ਵਿਖੇ ਸੇਵਾ ਨਿਭਾ ਰਿਹਾ ਅਤੇ ਪਿਛਲੇ ਦਿਨੀਂ ਆਪਣੇ ਜ਼ਿਲ੍ਹੇ ਦੇ ਵਿੱਚ ਅਸੀਂ ਪਹਿਲੇ ਤਿੰਨ ਮਹੀਨਿਆਂ ਦੇ ਦੌਰਾਨ ਪਾਣੀ ਦੇ ਸੈਂਪਲ ਕੀਤੇ ਸੀ, ਇਕਵੰਜਾ ਸੈਂਪਲ ਕੀਤੇ ਸੀ। ਉਹਨਾਂ ਵਿੱਚੋਂ ਤੇਤੀ ਸੈਂਪਲ ਫੇਲ ਆਏ ਨੇ ਜੀ ਅਤੇ ਜਿਹੜੇ ਅਠਾਰਾਂ ਸੈਂਪਲ ਆ ਉਹ ਪੋਰਟੇਬਲ ਆਏ ਨੇ।
ਟੀਕਾਕਰਨ ਕੀਤਾ ਜਾਂਦਾ ਹੈ।
ਉਸ ਸੰਬੰਧੀ ਅਸੀਂ ਸੰਬੰਧਿਤ ਜੋ ਵੀ ਸੈਂਪਲ ਫੇਲ ਆਏ, ਉਹਨਾਂ ਨੂੰ ਲਿਖ ਦਿੱਤਾ ਗਿਆ ਅਤੇ ਉਹਨਾਂ ਵੱਲੋਂ ਜੋ ਵੀ ਕਾਰਵਾਈ ਕੀਤੀ ਜਾਂਦੀ ਹੈ, ਉਹਨਾਂ ਨੂੰ ਰਿਵਰਟ ਬੈਕ ਵੀ ਲਿਆ ਜਾਂਦਾ। ਅਤੇ ਬਾਕੀ ਅਸੀਂ ਆਮ ਲੋਕਾਂ ਦੇ ਵਿੱਚ ਵੀ ਜਾਗਰੂਕਤਾ ਪੈਦਾ ਕਰਨ ਲਈ ਉਹਨਾਂ ਨੂੰ ਕਲੋਰੀਨੇਸ਼ਨ ਕਰਨ ਲਈ ਕਹਿੰਦੇ ਹਾਂ। ਕਲੋਰੀਨ ਪ੍ਰੋਵਾਈਡ ਵੀ ਕਰਵਾਈ ਜਾਂਦੀ ਹੈ। ਪਾਣੀ ਆਰ ਓ ਵਾਲਾ ਵਰਤਣ ਲਈ ਅਪੀਲ ਕਰਦੇ ਹਾਂ ਅਤੇ ਨਾਲ ਹੀ ਨਾਲ ਪਾਣੀ ਉਬਾਲ ਕੇ, ਜੋ ਸਭ ਤੋਂ ਸਰਲ ਤਰੀਕਾ ਹੈ, ਪਾਣੀ ਉਬਾਲ ਕੇ ਪੀਤਾ ਜਾਵੇ ਤਾਂ ਜੋ ਅਸੀਂ ਪਾਣੀ ਤੋਂ ਹੋਣ ਵਾਲੀਆਂ ਬਿਮਾਰੀਆਂ ਤੋਂ ਬਚ ਸਕੀਏ, ਇਸ ਬਾਰੇ ਕਹਿੰਦੇ ਹਾਂ।
ਸਰ, ਕਿਹੜੇ ਕਿਹੜੇ ਏਰੀਏ ਦੀ ਗੱਲ ਕੀਤੀ ਜਾਵੇ ਤਾਂ ਕਿੱਥੋਂ ਤੋਂ ਜਿਹੜੇ ਫੇਲ ਆਏ?
ਸਰ, ਇਹ ਪਾਣੀ ਦੇ ਸੈਂਪਲ ਆ ਜਿਹੜੇ ਇਹ ਰੈਂਡਮ ਵੱਖ ਵੱਖ ਜ਼ਿ- ਸਾਰੇ ਸਾਰੇ ਜ਼ਿਲ੍ਹੇ ਦੇ ਵਿੱਚੋਂ ਵੱਖ ਵੱਖ ਜਗ੍ਹਾਵਾਂ ਤੋਂ ਲਏ ਜਾਂਦੇ ਆ, ਸਪੈਸੀਫਿਕ ਜਗ੍ਹਾ ਨਹੀਂ ਹੈ ਇਸ ਦੀ।